ਚਾਰ ਸੌ ਤਿਰਾਸੀ ਪਿੰਡਾਂ ਦਾ ਮਸਲਾ ਇਹ। ਉੱਥੋਂ ਅੱਜ ਕਾਰਪੋਰੇਟਾਂ ਦੇ ਇਸ਼ਾਰੇ ਤੇ ਨਵੇਂ ਢੰਗ ਨਾਲ ਜ਼ਮੀਨ ਖੋਹੀ ਜਾਂਦੀ, ਭਾਵੇਂ ਕਾਬਜ਼ ਆ ਉੱਤੇ ਮਜ਼ਾਰੇ ਹੀ ਕਾਬਜ਼ ਨੇ। ਜਿਹੜੇ ਲੋਕ ਸੰਘਰਸ਼ ਹੈ, ਉਹ ਪਹਿਲਾਂ ਵੀ ਸੀਸ ਦੇ ਕੇ ਉਹਨਾਂ ਨੇ ਜ਼ਮੀਨਾਂ ਲਈਆਂ ਤੇ ਹੁਣ ਵੀ ਸੀਸ ਦੇ ਕੇ ਹੀ ਜ਼ਮੀਨਾਂ ਰੱਖਣਗੇ।
ਜਿਵੇਂ ਪਰਚੇ ਪਾਏ ਜਾਂਦੇ ਆ ਤਿੰਨ ਸੌ ਸੱਤ ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ, ਕੀ ਲੱਗਦਾ ਹੈ ਲੋਕ ਲਹਿਰਾਂ ਜਾਂ ਲੋਕ ਜਾਂ ਆਗੂ ਦਬ ਜਾਂਦੇ ਆ?
ਦੇਖੋ, ਤਿੰਨ ਸੌ ਸੱਤ ਤਾਂ ਪਾਸੇ ਰਹੀ, ਸਾਡੇ ਤੇ ਅਨੇਕਾਂ ਪਏ ਨੇ ਤਿੰਨ ਸੌ ਸੱਤ ਦੇ। ਤਿੰਨ ਸੌ ਦੋ ਉਹ ਵੀ ਸੁਪਰੀਮ ਕੋਰਟ ਵੱਲੋਂ ਤਿੰਨ ਸੌ ਦੋ ਚ ਉਮਰ ਕੈਦ ਕਰ ਦੇਣੀ ਮਨਜੀਤ ਧਨੇਰ ਨੂੰ, ਤੇ ਆਹੀ ਲੋਕ ਜਿਹੜੇ ਕਿਰਤੀ ਲੋਕ ਸੀ ਉਦੋਂ ਹੀ ਬਰਨਾਲੇ ਜੇਲ੍ਹ ਮੂਹਰੇ ਬੈਠੇ ਸੀ, ਸਰਕਾਰਾਂ ਨੂੰ ਥੁੱਕ ਕੇ ਚੱਟਣਾ ਪਿਆ ਸੀ। ਮਨਜੀਤ ਧਨੇਰ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਜਗੀਰਦਾਰਾਂ ਦੇ ਖਿਲਾਫ ਬਗਾਵਤ ਹੋਈ। ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਬਾਬਾ ਬੁੱਝਾ ਸਿੰਘ, ਧਰਮ ਸਿੰਘ ਫੱਕਰ, ਜਗੀਰ ਸਿੰਘ ਜੋਗਾ, ਤੇਜਾ ਸਿੰਘ ਸੁਤੰਤਰ ਵਰਗੇ ਹੋਰ ਅਨੇਕਾਂ ਸਾਥੀਆਂ ਨੇ ਅਗਵਾਈ ਕੀਤੀ। ਸਾਨੂੰ ਜ਼ਮੀਨਾਂ ਕਿਸੇ ਨੇ ਪਰੋਸ ਕੇ ਨਹੀਂ ਦਿੱਤੀਆਂ, ਸੰਘਰਸ਼ਾਂ ਨਾਲ ਲਿੱਤੀਆਂ।
ਇਹ ਵੀ ਕਹਿੰਦੇ ਆ, ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਹੈ ਜਿਹੜੀਆਂ ਸਰਦਾਰਾਂ ਕੋਲ ਜੱਦੀ ਜ਼ਮੀਨਾਂ ਹੈ, ਤੇ ਇਹਨਾਂ ਤੇ ਫਿਰ ਕਿਉਂ ਦੇਣ ਉਹ ਕਿਸੇ ਨੂੰ ਆਪਦੀਆਂ, ਜਾਂ ਕਿਉਂ ਉਹਨਾਂ ਜਿਹੜੀਆਂ ਉਹਨਾਂ ਦੀਆਂ ਬਣਦੀਆਂ ਉਹਨਾਂ ਨੂੰ ਮਿਲ ਜਾਣ?
ਨਹੀਂ, ਜੱਦੀ ਹੱਕਦਾਰਾਂ ਦੀ, ਮਤਲਬ ਜਿਹੜੇ ਵਾਹੁੰਦੇ ਸੀ ਉਹ ਹੈ, ਇਹ ਧੱਕੇ ਨਾਲ ਰੱਖੀਆਂ ਹੋਈਆਂ, ਜਿਹੜੀ ਮਤਲਬ ਟੇਢੇ ਢੰਗ ਨਾਲ ਮਤਲਬ ਉਹਨਾਂ ਨੇ ਮਤਲਬ ਤੀਜਾ ਹਿੱਸਾ ਬਣਾ ਕੇ ਉਦੋਂ ਰੱਖ ਲਈ, ਉਹ ਤੇ ਕਾਬਜ਼ ਤਾਂ ਲੋਕ ਹੀ ਆ ਨਾ।
ਕਿ ਨੌਜਵਾਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਅਮਰੀਕਾ ਦੇ ਜੰਗੀ ਜਹਾਜ਼ ਇੱਥੇ ਆਉਂਦੇ ਆ, ਹੱਥਕੜੀਆਂ ਲਾ ਕੇ ਕੀਤਾ ਕਿਹਾ ਜਾਂਦਾ, ਇਹ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ?
ਸਾਡੇ ਪੰਜਾਬੀਆਂ ਨੂੰ ਖਾਸ ਕਰਕੇ ਜਲੀਲ ਕਰਨ ਦੇ ਵਾਸਤੇ, ਕਿਉਂਕਿ ਪੰਜਾਬੀ ਇਹੋ ਜਿਹੀ ਮਿੱਟੀ ਆ ਇੱਕ ਜਿਹੜੀ ਸਭ ਤੋਂ ਪਹਿਲਾਂ ਸੰਘਰਸ਼ 'ਚ ਮੈਦਾਨ 'ਚ ਆਉਂਦੀ ਆ, ਇਤਿਹਾਸ ਦੱਸਦਾ। ਗੁਜਰਾਤ ਦੇ ਬੰਦੇ ਲਿਆ ਕੇ ਅੰਮ੍ਰਿਤਸਰ ਛੱਡਣੇ, ਇਹ ਕੋਝੀ ਸਕੀਮ ਆ। ਸਾਡੇ ਪੰਜਾਬੀਆਂ ਦਾ ਜਿਹੜਾ ਮਤਲਬ ਉਹ ਹੁੰਦਾ ਕਿਰਦਾਰ ਹੈ, ਉਹਨੂੰ ਨੀਵਾਂ ਕਰਨਾ ਮਤਲਬ ਉਪਰਾਲਾ ਸੀ ਸਰਕਾਰਾਂ ਦਾ।
ਪਿੰਡ ਜੌਂਦ ਵਿੱਚ ਵੱਡਾ ਇਕੱਠ ਕੀਤਾ ਗਿਆ ਹੈ ਕਿਸਾਨ ਯੂਨੀਅਨਾਂ ਵੱਲੋਂ, ਐਸਕੇਐਮ ਦੀ ਵੱਡੀ ਹਾਜ਼ਰੀ ਲਵਾ ਰਿਹਾ ਹੈ, ਜਿਸ ਦੇ ਵਿੱਚ ਮਨਜੀਤ ਸਿੰਘ ਧਨੇਰ ਜੀ ਸਾਡੇ ਨਾਲ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਐਡਾ ਇਕੱਠ ਹੈ, ਜ਼ਮੀਨਾਂ ਦਾ ਮਸਲਾ ਹੈ, ਕਈ ਲੋਕ ਇਹ ਵੀ ਕਹਿ ਰਹੇ ਆ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਉਹਨਾਂ ਨੂੰ ਸਰਕਾਰ ਨੇ ਦੇ ਦਿੱਤੀਆਂ, ਫਿਰ ਇਹ ਰੌਲਾ ਕਾਹਦਾ?
ਦੇਖੋ, ਸਰਕਾਰਾਂ ਨਹੀਂ ਜ਼ਮੀਨ ਦਿੰਦੀਆਂ ਹੁੰਦੀਆਂ ਕਦੇ ਵੀ, ਜ਼ਮੀਨ ਇਹ ਲੜ ਕੇ ਲਈ ਆ। ਪਹਿਲਾਂ ਵੀ ਸਾਡੇ ਜਿਹੜੇ ਵੱਡ ਵਡੇਰੇ ਸੀ ਨਾ, ਇਹਨਾਂ ਜ਼ਮੀਨਾਂ ਦੇ ਉੱਤੇ ਉਹ ਨੌਕਰ ਸੀ ਤੇ ਜਿਹੜੇ ਜ਼ਗੀਰਦਾਰ ਸੀ ਉਹ ਮਾਲਕ ਸੀ ਜ਼ਮੀਨਾਂ ਦੇ। ਜਦੋਂ ਜਲਾਲਤ ਇੱਥੋਂ ਤੱਕ ਆ ਗਈ ਵੀ ਜਿਹੜੀ ਖੇਤਾਂ ਦੇ ਵਿੱਚੋਂ ਅਸੀਂ ਛੱਲੀ ਨਹੀਂ ਤੋੜ ਸਕਦੇ, ਸਾਡੀਆਂ ਔਰਤਾਂ ਦੀ ਤਲਾਸ਼ੀ ਹੁੰਦੀ ਜਦੋਂ ਮਤਲਬ ਰੋਟੀ ਲੈ ਕੇ ਜਾਂਦੀਆਂ ਸੀ, ਗੰਨਾ ਨਹੀਂ ਸੀ ਪੱਟਿਆ ਜਾ ਸਕਦਾ, ਉਸ ਜਲਾਲਤ ਦੇ ਵਿੱਚੋਂ ਸੀਸ ਉੱਗੇ, ਜਾਣੀ ਸਿਰ ਸੀਸਾਂ 'ਚ ਬਦਲ ਗਏ ਤੇ ਮਤਲਬ ਜ਼ਗੀਰਦਾਰਾਂ ਦੇ ਖਿਲਾਫ ਬਗਾਵਤ ਹੋਈ। ਬਗਾਵਤ ਮਜਾਰਾ ਲਹਿਰ ਬਣੀ। ਮਜਾਰਾ ਲਹਿਰ ਦੀ ਅਗਵਾਈ ਕਰਨ ਵਾਲੇ ਉਹ ਜਿਹੜੇ ਸਿਰਾਂ ਤੇ ਸੀਸ ਲੈ ਕੇ ਤੁਰੇ ਸੀ ਸਵਾ ਲੱਖ ਨਾਲ ਇੱਕ ਲੜਨ ਵਾਲੇ, ਆਪਣੇ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਬਾਬਾ ਬੁੱਝਾ ਸਿੰਘ, ਧਰਮ ਸਿੰਘ ਫੱਕਰ, ਜਗੀਰ ਸਿੰਘ ਜੋਗਾ, ਤੇਜਾ ਸਿੰਘ ਸਤੰਤਰ ਵਰਗੇ ਹੋਰ ਅਨੇਕਾਂ ਸਾਥੀਆਂ ਨੇ ਅਗਵਾਈ ਕੀਤੀ, ਜਿਨ੍ਹਾਂ ਨੇ ਉਹ ਇਲਾਕੇ ਦੇ ਵਿੱਚ ਜਿਨ੍ਹਾਂ ਦੇ ਪਿੰਡ ਨਹੀਂ ਸੀ ਪੈਂਦੇ, ਉਹਨਾਂ ਨੇ ਐ ਨਹੀਂ ਕਿਹਾ ਵੀ ਸਾਨੂੰ ਵੀ ਚਾਰ ਕਨਾਲਾਂ ਜ਼ਮੀਨ ਦੇ ਦਿਓ, ਉਹਨਾਂ ਨੇ ਸੀਸ ਸੀਸ ਹੀ ਵਾਰੇ ਆ। ਉਸ ਤਰ੍ਹਾਂ ਕੰਧ ਤੇ ਲਿਖਿਆ ਹੁਣ ਦਾ ਪ੍ਰਸ਼ਾਸਨ ਹੈ ਜਿਹੜਾ, ਸਰਕਾਰਾਂ ਇਹ ਪੜ੍ਹਦੀ ਰਹੀਆਂ। ਉਦੋਂ ਦੇ ਸੰਗਰਾਮ ਦੇ ਵਿੱਚ ਫੌਜਾਂ ਦਾ ਇੰਟਰਸਟ ਸੀ, ਫੌਜਾਂ ਵੀ ਗੋਲੀਆਂ ਚਲਾਉਂਦੀਆਂ ਸੀ। ਅੱਜ ਕਿਸ਼ਨਗੜ੍ਹ ਦੀ ਅਗਵਾਹੀ ਦਿੰਦਾ, ਜਿਹੜੀ ਸਰਦਾਰਾਂ ਦੀ ਕੋਠੀ ਸੀ, ਆਪਣੇ ਜ਼ਗੀਰਦਾਰਾਂ ਦੀ ਕੋਠੀ ਸੀ, ਉਹ ਕੋਠੀ ਵੀ ਛੱਡ ਕੇ ਭੱਜੇ ਸੀ ਤੇ ਲੋਕਾਂ ਨੇ ਇੱਕ ਇੱਟ ਨਹੀਂ ਚੱਕਣ ਦਿੱਤੀ। ਉੱਥੇ ਸ਼ਹੀਦਾਂ ਦੀ ਯਾਦਗਾਰ ਬਣੀ ਹੈ ਜਿਹੜੇ ਕਿਸ਼ਨਗੜ੍ਹ ਦੇ ਵਿੱਚ ਸ਼ਹੀਦ ਹੋਏ ਸੀ। ਇਹ ਸਾਡਾ ਪਿਛੋਕੜ ਹੈ। ਸਾਨੂੰ ਜ਼ਮੀਨਾਂ ਕਿਸੇ ਨੇ ਪਰੋਸ ਕੇ ਨਹੀਂ ਦਿੱਤੀਆਂ, ਸੰਘਰਸ਼ਾਂ ਨਾਲ ਲਿੱਤੀਆਂ। ਉਹੀ ਸਾਨੂੰ ਸੰਘਰਸ਼ ਹੁਣ ਕਰਨੇ ਪੈ ਰਹੇ ਆ, ਜਿੱਥੇ ਤਾਂ ਉਦੋਂ ਟੱਕਰਾਂ ਲਾ ਕੇ ਜ਼ਮੀਨ ਸਾਰੀ ਦੀ ਸਾਰੀ ਜ਼ਗੀਰਦਾਰੀ ਤੋਂ ਕੱਢ ਲਈ, ਕੁਛ ਥਾਵਾਂ ਇਹੋ ਜਿਹੀਆਂ ਰਹਿ ਗਈਆਂ ਜਿੱਥੇ ਮਤਲਬ ਜ਼ਗੀਰਦਾਰਾਂ ਨੇ ਉਹ ਸਮਝੌਤੇ ਕਰਕੇ ਇੱਕ ਬਟਾ ਤਿੰਨ ਆਪਦੇ ਕੋਲੇ ਰੱਖ ਲਈ, ਦੋ ਹਿੱਸੇ ਮਤਲਬ ਜਿਹੜੇ ਸੀ ਮਜ਼ਾਰਿਆਂ ਨੂੰ ਦਿੱਤੇ। ਉੱਥੇ ਅੱਜ ਤਕਰੀਬਨ ਚਾਰ ਚਾਰ ਸੌ ਤਿਰਾਸੀ ਪਿੰਡਾਂ ਦਾ ਮਸਲਾ ਇਹ। ਉੱਥੋਂ ਅੱਜ ਕਾਰਪੋਰੇਟਾਂ ਦੇ ਇਸ਼ਾਰੇ ਤੇ ਨਵੇਂ ਢੰਗ ਨਾਲ ਜ਼ਮੀਨ ਖੋਹੀ ਜਾਂਦੀ, ਭਾਵੇਂ ਕਾਬਜ਼ ਆ ਉੱਤੇ ਮਜ਼ਾਰੇ ਹੀ ਕਾਬਜ਼ ਨੇ। ਇਸ ਕਰਕੇ ਵੱਖ-ਵੱਖ ਢੰਗਾਂ ਨਾਲ ਜਿਹੜੀ ਚਾਹੇ ਭਾਰਤਮਾਲਾ ਪ੍ਰੋਜੈਕਟ ਹੋਵੇ, ਚਾਹੇ ਮਤਲਬ ਆਹ ਮਤਲਬ ਹੋਰ ਨਾਵਾਂ ਤੇ ਜ਼ਮੀਨਾਂ ਖੋਹਣ ਵਾਲੀ ਗੱਲ ਹੈ, ਇਹ ਜ਼ਮੀਨ ਦੀ ਕੀਮਤ ਹੈ ਜਿਹੜੀ ਇਹ ਮਤਲਬ ਉੱਪਰ ਨੂੰ ਜਾ ਰਹੀ ਹੈ। ਤਾਂ ਅੱਜ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਵੱਖ-ਵੱਖ ਤਰੀਕਿਆਂ ਨਾਲ ਜ਼ਗੀਰਦਾਰੀ ਨੂੰ ਆਪਦੇ ਹੱਥ 'ਚ ਕਰਕੇ ਜਿਹੜੀ ਰਹਿੰਦ ਖੂੰਹਦ ਆ ਜ਼ਗੀਰਦਾਰੀ ਦੀ, ਉਹ ਜ਼ਮੀਨਾਂ ਹਥਿਆਉਣੇ ਚਾਹੁੰਦੇ ਆ। ਪਰ ਲੋਕ ਜਿਹੜੇ ਲੋਕ ਸੰਘਰਸ਼ ਹੈ ਉਹ ਪਹਿਲਾਂ ਵੀ ਸੀਸ ਦੇ ਕੇ ਉਹਨਾਂ ਨੇ ਜ਼ਮੀਨਾਂ ਲਈਆਂ ਤੇ ਹੁਣ ਵੀ ਸੀਸ ਦੇ ਕੇ ਹੀ ਜ਼ਮੀਨਾਂ ਰੱਖਣਗੇ।
ਅੱਛਾ, ਇੱਕ ਗੱਲ ਹੈ ਪ੍ਰਧਾਨ ਜੀ, ਜਦੋਂ ਪਿਛਲੇ ਦਿਨੀ ਇੱਥੇ ਰੋਕਿਆ ਗਿਆ, ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਆ ਰਹੀ ਸੀ ਪੁਲਿਸ, ਰੋਕਿਆ ਗਿਆ, ਤਾਂ ਉਸ ਦੌਰਾਨ ਝੜਪ ਦੇ ਵਿੱਚ ਪੁਲਿਸ ਕਹਿੰਦੀ ਸਾਡੇ ਡੀਐਸਪੀ ਦੀ ਬਾਂਹ ਤੋੜ ਦਿੱਤੀ ਹੈ, ਜਿਹਦੇ ਤੇ ਤਿੰਨ ਸੌ ਸੱਤ ਦੇ ਪਰਚੇ ਵੀ ਆਗੂਆਂ ਤੇ ਦਰਜ ਹੋਏ। ਲੋਕ ਕਹਿੰਦੇ ਪੁਲਿਸ ਤੇ ਹੱਥ ਕਿਉਂ ਚੱਕਦੇ ਆ ਫਿਰ ਆਗੂ?
ਦੇਖੋ, ਪੁਲਿਸ ਦੇ ਵਿੱਚ ਮੈਂ ਹੁਣੇ ਆਪ ਮੈਂ ਜਦੋਂ ਬੋਲ ਕੇ ਆਇਆ ਸਟੇਜ ਤੇ, ਮੈਂ ਇਹ ਕਿਹਾ ਵੀ ਅੱਜ ਕੱਲਾ ਕਹਿਰਾ ਪੁਲਿਸ ਦੀ ਗੱਡੀ ਨਹੀਂ ਦੀਂਦੀ ਕਿਤੇ, ਜਿੱਥੇ ਦੇਖਦੇ ਆ ਤਾਂ ਡਾਂਗਾਂ ਦੀ ਜਾਂ ਰਫਲਾਂ ਦੀ ਮਤਲਬ ਭਰੀ ਹੋਈ ਹੈ। ਜਿਹਦੀ ਨਵੀਂ ਉਦਾਹਰਨ ਇਹ ਹੈ ਵੀ ਇੱਕ ਪ੍ਰਦੂਸ਼ਣ ਪਲਾਂਟ ਲਾ ਰਹੇ ਆ ਇਹ ਸਾਡੇ ਜਗਰਾਉਂ ਦੇ ਵਿੱਚ ਅਖਾੜੇ ਪਿੰਡ, ਹੋਰ ਵੀ ਥਾਈਂ ਲਾ ਰਹੇ ਆ। ਸਾਡਾ ਉੱਥੇ ਟਕਰਾਅ ਹੋਇਆ। ਟਕਰਾਅ ਕਾਹਦਾ ਹੈ? ਉਹ ਕਹਿੰਦੇ ਵੀ ਫੈਕਟਰੀ ਚੱਲ ਚੱਲ ਲੱਗ ਲੈਣ ਦਿਓ। ਅਸੀਂ ਕਹਿੰਦੇ ਵੀ ਕੈਂਸਰ ਫੈਕਟਰੀ ਆ। ਸਾਡੇ ਜਿਹੜੇ ਲੋਕ ਆ ਉਹ ਮਤਲਬ ਸਾਡੇ ਜਿਹੜੇ ਆਪਾਂ ਕਹਾਂਗੇ ਬੁੱਧੀਜੀਵੀ ਆ, ਅਰਥ ਸ਼ਾਸਤਰੀ ਆ, ਉਹਨਾਂ ਨੇ ਸਾਬਤ ਕਰਤਾ, ਸਰਕਾਰੀ ਬੁੱਧੀਜੀਵੀਆਂ ਨੂੰ ਫੇਲ ਕਰਤਾ ਬਈ ਇਹ ਕੈਂਸਰ ਫੈਕਟਰੀਆਂ ਨੇ। ਸਰਕਾਰੀ ਉਹ ਜਿਹੜੇ ਸੀਗੇ ਅਧਿਕਾਰੀ ਉਹਨਾਂ ਕੋਲੇ ਜਵਾਬ ਨਹੀਂ ਸੀ, ਪਰ ਫਿਰ ਵੀ ਧੱਕੇ ਨਾਲ ਉਹ ਕਰ ਰਹੇ ਆ। ਉੱਥੇ ਮੈਂ ਹੈਰਾਨ ਰਹਿ ਗਿਆ, ਛੇ ਤਰੀਕ ਨੂੰ ਮਨੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡ ਨੂੰ ਘੇਰਿਆ, ਪਰ ਪਿੰਡ ਘੇਰ ਲਿਆ, ਉਹ ਮਤਲਬ ਫੈਕਟਰੀ ਵਾਲੀ ਥਾਂ ਤੇ ਨਹੀਂ ਆ ਸਕੇ। ਸਾਡੀਆਂ ਆਹ ਮਾਵਾਂ ਭੈਣਾਂ ਜਥੇਬੰਦ ਹੋ ਕੇ ਲੜੀਆਂ। ਪਿੰਡ ਨੇ ਮਤਲਬ ਜਿਹੜੀ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ ਆਈ ਸੀ ਉਹ ਫੈਕਟਰੀ ਕੋਲੇ ਨਹੀਂ ਆਉਣ ਦਿੱਤੀ। ਸ਼ਾਮ ਨੂੰ ਜਾ ਕੇ ਮੈਂ ਵੀ ਅਗਵਾਈ ਕੀਤੀ ਆ, ਰਾਤ ਉਹਨਾਂ ਲੋਕਾਂ ਦੇ ਵਿੱਚ ਕੱਟੀ ਆ ਤੇ ਲੋਕਾਂ ਨੂੰ ਕਿਹਾ ਵੀ ਸਿਰਾਂ ਦੇ ਸੀਸ ਬਣਾਓ ਭਾਈ, ਫੇਰ ਰੋਕ ਸਕਾਂਗੇ। ਤੇ ਲੋਕ ਇਸ ਗੱਲ ਤੇ ਦ੍ਰਿੜ ਹੋਇਆ ਵੀ ਹੁਣ ਸਿਰਾਂ ਨੂੰ ਸੀਸ ਕਿਵੇਂ ਬਣਾਉਣਾ, ਹਰੇਕ ਗੱਲ ਨੂੰ ਸਮਝਣਾ।
ਜਦੋਂ ਅਸੀਂ ਗੱਲ ਨੂੰ ਸਮਝ ਗਏ ਵੀ ਸਵਾ ਲੱਖ ਨਾਲ ਕਿਵੇਂ ਲੜਿਆ ਜਾਊਗਾ, ਉਹ ਸਾਡੀ ਦਿਮਾਗ ਦੀ ਚੇਤਨਾ ਹੀ ਹੋਊਗੀ ਜਿਹੜੀ ਸਾਡੇ ਸਿਰ ਦਾ ਸੀਸ ਬਣਾਊਗੀ।
ਜਿਵੇਂ ਪਰਚੇ ਪਾਏ ਜਾਂਦੇ ਆ ਤਿੰਨ ਸੌ ਸੱਤ ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ, ਕੀ ਲੱਗਦਾ ਹੈ ਲੋਕ ਲਹਿਰਾਂ ਜਾਂ ਲੋਕ ਜਾਂ ਆਗੂ ਦੱਬ ਜਾਂਦੇ ਆ?
ਦੇਖੋ, ਤਿੰਨ ਸੌ ਸੱਤ ਤਾਂ ਪਾਸੇ ਰਹੀ, ਸਾਡੇ ਤੇ ਅਨੇਕਾਂ ਪਏ ਨੇ ਤਿੰਨ ਸੌ ਸੱਤ ਦੇ। ਤਿੰਨ ਸੌ ਦੋ ਉਹ ਵੀ ਸੁਪਰੀਮ ਕੋਰਟ ਵੱਲੋਂ ਤਿੰਨ ਸੌ ਦੋ ਚ ਉਮਰ ਕੈਦ ਕਰ ਦੇਣੀ ਮਨਜੀਤ ਧਨੇਰ ਨੂੰ। ਤੇ ਆਹੀ ਲੋਕ ਜਿਹੜੇ ਕਿਰਤੀ ਲੋਕ ਸੀ, ਉਦੋਂ ਹੀ ਬਰਨਾਲੇ ਜੇਲ੍ਹ ਮੂਹਰੇ ਬੈਠੇ ਸੀ ਬਈ ਸਾਡੇ ਆਗੂ ਨੂੰ ਨਿਰਦੋਸ਼ ਸਜ਼ਾ ਕੀਤੀ ਹੈ, ਇਹ ਮਤਲਬ ਨਿਰਦੋਸ਼ ਨੂੰ ਰਿਹਾ ਕਰੋ। ਪਿੰਡਾਂ 'ਚ ਸ਼ਰਤਾਂ ਲੱਗ ਰਹੀਆਂ ਸੀ, ਸਰਕਾਰਾਂ ਕਹਿ ਰਹੀਆਂ ਸੀ ਨਹੀਂ ਹੋਣਾ ਇਹ, ਪਰ ਡੇਢ ਮਹੀਨੇ ਦੇ ਬਾਅਦ ਸਰਕਾਰਾਂ ਨੂੰ ਥੁੱਕ ਕੇ ਚੱਟਣਾ ਪਿਆ ਸੀ। ਮਨਜੀਤ ਧਨੇਰ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਉਹ ਜਿਹੜੀ ਉਮਰ ਕੈਦ ਤਿੰਨ ਸੌ ਦੋ 'ਚ ਹੋਈ ਸੀ, ਉਹ 'ਚ ਤਿੰਨ ਸੌ ਸੱਤ ਦੇ ਕੇਸ ਅਨੇਕਾਂ ਹੀ ਪੈਂਦੇ ਰਹਿੰਦੇ ਆ, ਇਹ ਵਾਪਸ ਹੁੰਦੇ ਰਹਿੰਦੇ ਆ। ਲੋਕ ਸ਼ਕਤੀ ਦੇ ਮੂਹਰੇ ਸਭ ਕੁਝ ਢੇਰੀ ਹੋ ਜਾਂਦਾ।
ਇਹ ਵੀ ਕਹਿੰਦੇ ਆ, ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਹੈ ਜਿਹੜੀਆਂ ਸਰਦਾਰਾਂ ਕੋਲ ਜੱਦੀ ਜ਼ਮੀਨਾਂ ਹੈ, ਤੇ ਇਹਨਾਂ ਤੇ ਫਿਰ ਕਿਉਂ ਦੇਣ ਉਹ ਕਿਸੇ ਨੂੰ ਆਪਦੀਆਂ, ਜਾਂ ਕਿਉਂ ਉਹਨਾਂ ਜਿਹੜੀਆਂ ਉਹਨਾਂ ਦੀਆਂ ਬਣਦੀਆਂ ਉਹਨਾਂ ਨੂੰ ਮਿਲ ਜਾਣ?
ਨਹੀਂ, ਜੱਦੀ ਹੱਕਦਾਰਾਂ ਦੀ ਮਤਲਬ ਜਿਹੜੇ ਵਾਹੁੰਦੇ ਸੀ ਉਹ ਹੈ, ਇਹ ਧੱਕੇ ਨਾਲ ਰੱਖੀਆਂ ਹੋਈਆਂ, ਜਿਹੜੀ ਮਤਲਬ ਟੇਢੇ ਢੰਗ ਨਾਲ ਮਤਲਬ ਉਹਨਾਂ ਨੇ ਮਤਲਬ ਤੀਜਾ ਹਿੱਸਾ ਬਣਾ ਕੇ ਉਦੋਂ ਰੱਖ ਲਈ, ਉਹ ਤੇ ਕਾਬਜ਼ ਤਾਂ ਲੋਕ ਹੀ ਆ ਨਾ, ਕਾਬਜ਼ ਤਾਂ ਉਹ ਤੇ ਮਜ਼ਾਰੇ ਆ। ਹਾਂ, ਕੁਝ ਮਜ਼ਦੂਰ ਹੈ, ਮਜ਼ਦੂਰਾਂ ਨੂੰ ਮਿਲਣੀ ਚਾਹੀਦੀ ਆ। ਉਹ ਮਤਲਬ ਇਹਨਾਂ ਨੂੰ ਚੀਸ ਬਹੁਤ ਪੈਂਦੀ ਆ। ਜਿਵੇਂ ਉਦਾਹਰਨ ਦੇ ਤੌਰ ਤੇ ਦੋ ਹਜ਼ਾਰ ਚਾਰ 'ਚ ਅਮਰਿੰਦਰ ਦੀ ਸਰਕਾਰ ਸੀ, ਭਦੌੜ ਦੇ ਵਿੱਚ ਅਠਾਸੀ ਕਿੱਲੇ ਜ਼ਮੀਨ ਉਹ ਸੀ ਜਿਹੜੀ ਤੀਹ ਸਟੈਂਡਰਡ ਏਕੜ ਦੇ ਵਿੱਚ ਸਰਕਾਰ ਨੇ ਜ਼ਗੀਰਦਾਰਾਂ ਤੋਂ ਵਾਪਸ ਲੈ ਲਈ ਸੀ, ਤੀਹ ਸਟੈਂਡਰਡ ਏਕੜ ਦੇ ਵਿੱਚ। ਤਾਂ ਉਹ ਸਰਕਾਰ ਨੇ ਨਿਲਾਮ ਕਰਕੇ ਹੋਰ ਲੋਕਾਂ ਨੂੰ ਦੇਤੀ। ਅਮਰਿੰਦਰ ਕੋਲੇ ਜਦੋਂ ਜ਼ਗੀਰਦਾਰ ਗਏ, ਅਮਰਿੰਦਰ ਨੇ ਜ਼ਗੀਰਦਾਰਾਂ ਦੀ ਮਦਦ ਕੀਤੀ ਬਿਨਾਂ ਕਿਸੇ ਕਾਇਦੇ ਕਾਨੂੰਨ ਦੇ। ਜ਼ਮੀਨ ਲੋਕਾਂ ਦੇ ਨਾਂ ਖੜੀ ਆ ਤੇ ਉਹਦੇ ਤੇ ਕਬਜ਼ਾ ਕਰਿਆ, ਘੋੜਾ ਫੇਰਿਆ, ਕਲੀ ਪਾਤੀ, ਪੱਕੀ ਹੋਈ ਫਸਲ ਤੇ ਕਬਜ਼ਾ ਕਰ ਲਿਆ। ਪਰ ਲੋਕ ਲੜੇ, ਅਸੀਂ ਉਹਨਾਂ ਦੀ ਅਗਵਾਈ ਕੀਤੀ। ਤਿੰਨ ਸਾਲਾਂ ਬਾਅਦ ਫੇਰ ਉਹ ਅਠਾਸੀ ਕਿੱਲਿਆਂ ਤੇ ਲੋਕਾਂ ਦਾ ਕਬਜ਼ਾ ਕਰਾਇਆ। ਇਹ ਹਾਕਮਾਂ ਨੂੰ ਵਹਿਮ ਹੁੰਦਾ ਤੇ ਜਿਹੜੀ ਲੋਕ ਸ਼ਕਤੀ ਹੁੰਦੀ ਹੈ ਵਹਿਮ ਕੱਢ ਦਿੰਦੀ ਹੁੰਦੀ ਹੈ।
ਅੱਛਾ, ਇੱਕ ਇਹ ਤੋਂ ਥੋੜ੍ਹਾ ਜਿਹਾ ਹਟ ਕੇ ਸਵਾਲ ਹੈ। ਪਿਛਲੇ ਦਿਨੀ ਤੁਸੀਂ ਦੇਖ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਨੌਜਵਾਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਅਮਰੀਕਾ ਦੇ ਜੰਗੀ ਜਹਾਜ਼ ਇੱਥੇ ਆਉਂਦੇ ਆ, ਹੱਥਕੜੀਆਂ ਲਾ ਕੇ ਕੀਤਾ ਕਿਹਾ ਜਾਂਦਾ। ਇਹ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਬਹੁਤ ਅਣਹੋਣੀ ਗੱਲ ਆ ਉਹ। ਇੱਥੋਂ ਸਾਡੇ ਜਿਹੋ ਜਿਹਾ ਮਤਲਬ ਕਲਚਰ ਬਣਾਤਾ ਸੀ ਵੀ ਇੱਥੇ ਪੰਜਾਹ ਲੱਖ ਨਾਲ ਕੋਈ ਕੰਮ ਨਹੀਂ ਸੀ, ਜਾਂ ਸਾਡੇ ਨੌਜਵਾਨਾਂ ਦੇ ਦਿਮਾਗ 'ਚ ਕੰਮ ਕਰਨ ਨੂੰ ਜੀਅ ਨਹੀਂ ਸੀ ਕਰਦਾ, ਪੰਜਾਹ ਲੱਖ ਲਾ ਕੇ ਚੋਰੀ ਜਾਂਦੇ ਸੀ। ਉਹ ਮਤਲਬ ਫੇਰ ਤਾਂ ਇੱਕ ਦਿਨ ਲੱਗਣੀ ਉਹ ਲੱਗਣੀ ਸੀ। ਉਹਨਾਂ ਨੇ ਸਾਡੇ ਪੰਜਾਬੀਆਂ ਨੂੰ ਖਾਸ ਕਰਕੇ ਜਲੀਲ ਕਰਨ ਦੇ ਵਾਸਤੇ, ਕਿਉਂਕਿ ਪੰਜਾਬੀ ਇਹੋ ਜਿਹੀ ਮਿੱਟੀ ਆ ਇੱਕ ਜਿਹੜੀ ਸਭ ਤੋਂ ਪਹਿਲਾਂ ਸੰਘਰਸ਼ 'ਚ ਮੈਦਾਨ 'ਚ ਆਉਂਦੀ ਆ, ਇਤਿਹਾਸ ਦੱਸਦਾ। ਇਹ ਮਤਲਬ ਗੁਜਰਾਤ ਦੇ ਗੁਜਰਾਤ ਦੇ ਬੰਦੇ ਲਿਆ ਕੇ ਅੰਮ੍ਰਿਤਸਰ ਛੱਡਣੇ, ਇਹ ਕੋਝੀ ਸਕੀਮ ਆ। ਸਾਡੇ ਪੰਜਾਬੀਆਂ ਦਾ ਜਿਹੜਾ ਮਤਲਬ ਉਹ ਹੁੰਦਾ ਕਿਰਦਾਰ ਹੈ, ਉਹਨੂੰ ਨੀਵਾਂ ਕਰਨਾ ਮਤਲਬ ਉਪਰਾਲਾ ਸੀ ਸਰਕਾਰਾਂ ਦਾ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।